Giani Harpreet Singh ਨੂੰ ਅਹੁਦੇ ਤੋਂ ਹਟਾਉਣ ਤੋਂ ਬਾਅਦ ਲਗਾਤਾਰ Giani Harpreet Singh ਅਤੇ Akali Dal ਦੀ ਸਿਖਰਲੀ ਲੀਡਰਸ਼ਿਪ ਦਰਮਿਆਨ ਸ਼ਬਦੀ ਜੰਗ ਜਾਰੀ ਹੈ। ਲਗਾਤਾਰ ਇੱਕ ਦੂਜੇ ਉੱਪਰ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਹਨ। ਇੰਟਰਨੈਸ਼ਨਲ ਸਿੱਖ ਫੈਡਰੇਸ਼ਨ ਦੁਆਰਾ ਕਰਾਈ ਗਈ ਗੋਸ਼ਟੀ 'ਚ ਬੋਲਦਿਆਂ ਸਾਬਕਾ ਜਥੇਦਾਰ Akal Takhat Sahib Giani Harpreet Singh ਨੇ ਕਿਹਾ ਕਿ ਉਹ ਸਿੱਖ ਨੌਜਵਾਨਾਂ ਦੇ ਸਹਿਯੋਗ ਨਾਲ ਪਿੰਡ-ਪਿੰਡ ਜਾਣਗੇ ਅਤੇ ਸਿੱਖੀ ਸਿਧਾਂਤ ਤੋਂ ਜਾਣੂ ਕਰਵਾਉਣਗੇ ਤਾਂ ਜੋ ਸਾਡਾ ਅਮੀਰ ਸੱਭਿਆਚਾਰਕ ਵਿਰਸਾ ਬਚਾਇਆ ਜਾ ਸਕੇ। ਉਹਨਾਂ ਸਪਸ਼ਟ ਕੀਤਾ ਕਿ ਸਿੱਖ ਪੰਥ ਦੇ ਸੰਸਥਾਵਾਂ ਵਿੱਚ ਵਿਅਕਤੀ ਵਿਸ਼ੇਸ਼ ਲਈ ਕੋਈ ਥਾਂ ਨਹੀਂ। Giani Harpreet Singh ਨੇ ਆਪਣੇ ਵਿਰੋਧੀਆਂ ਦੇ ਦੋਸ਼ਾਂ ਦਾ ਜਵਾਬ ਦੇਣ ਦੀ ਥਾਂ ਕਿਹਾ ਕਿ ਇਹ ਤਾਂ ਤਮਾਸ਼ਾ ਵਿਖਾਉਣ ਵਾਲੀ ਗੱਲ ਹੈ। ਇਹ ਚੱਲ ਰਿਹਾ ਯੁੱਧ Sukhbir ਜਾਂ Harpreet ਦਾ ਨਹੀਂ, ਸਿੱਖੀ ਸਿਧਾਂਤ ਬਚਾਉਣ ਤੇ ਉਹਨਾਂ ਦੀ ਰਾਖੀ ਕਰਨ ਦਾ ਹੈ। ਉਹ ਨੌਜਵਾਨਾਂ ਤੇ ਸਮੁੱਚੀ ਸਥਿਤੀ ਕੇਂਦਰਿਤ ਕਰ ਰਹੇ ਹਨ ਜੋ ਸਾਡਾ ਭਵਿੱਖ ਹੈ। ਜੋ ਸਿੱਖ ਨੌਜਵਾਨਾਂ ਨੇ ਕਮਾਂਡ ਸਾਂਭ ਲਈ ਤਾਂ ਸਿੱਖੀ ਸਿਧਾਂਤ ਬਚ ਜਾਣਗੇ। ਉਹਨਾਂ ਜਥੇਦਾਰ Akal Takhat Sahib Giani Raghbir Singh ਵੱਲੋਂ ਵਰਤੀ ਗਈ ਸ਼ਬਦਾਵਲੀ ਤੇ ਹੈਰਾਨੀ ਪ੍ਰਗਟਾਈ ਕਿ ਮੈਨੂੰ ਅੰਤਰਿਮ ਕਮੇਟੀ ਮੈਂਬਰ ਤੋਂ ਪਤਾ ਲੱਗਾ ਕਿ ਕਿ ਉਹਨਾਂ ਦਾ ਅਧਿਕਾਰ ਖੇਤਰ ਚਾਰ ਦੀਵਾਰੀ ਅੰਦਰ ਹੀ ਹੈ। ਮੇਰੀ ਆਤਮਾ ਇਹ ਸੁਣ ਕੇ ਦੁਖੀ ਹੋਈ ਹੈ। ਮੇਰੇ ਤੇ ਕੋਈ ਸਿਆਸੀ ਦਬਾਅ ਨਹੀਂ ਸੀ। ਇਹ ਤਾਂ ਪ੍ਰੈਸ਼ਰ ਝੱਲਣਾ ਹੈ ਜਾਂ ਨਹੀਂ ਸ਼ਖਸੀਅਤ ਤੇ ਨਿਰਭਰ ਹੈ। ਉਹਨਾਂ ਬੜੀ ਦਿਲਚਸਪ ਟਿੱਪਣੀ ਕੀਤੀ ਕਿ ਜੋ ਜਥੇਦਾਰ ਬਦਲ ਸਕਦੇ ਹਨ, ਅਜਿਹੇ ਲੋਕ ਮਤੇ ਵੀ ਆਪਣੀ ਤਾਕਤ ਨਾਲ ਤਬਦੀਲ ਕਰ ਸਕਦੇ ਹਨ। ਉਹਨਾਂ ਲੱਗ ਰਹੇ ਦੋਸ਼ਾਂ ਨਾਲ ਸਪਸ਼ਟ ਕੀਤਾ ਕਿ ਗੰਨੇ 'ਚੋਂ ਰਸ ਨਿਕਲ ਚੁੱਕਾ ਹੈ। ਵਿਰਸਾ ਸਿੰਘ ਵਲਟੋਹਾ ਬਾਰੇ ਪੁੱਛੇ ਸਵਾਲ ਤੇ ਉਹਨਾਂ ਕਿਹਾ ਕਿ ਜੇ ਉਹ ਸਿਆਣਾ ਨਹੀਂ, ਮੈਂ ਹੀ ਸਿਆਣਾ ਬਣ ਜਾਵਾਂ। ਗੋਸ਼ਟੀ ਵਿੱਚ ਹਿੱਸਾ ਲੈਣ ਤੋਂ ਬਾਅਦ ਪੱਤਰਕਾਰਾਂ ਵੱਲੋਂ ਵਿਰਸਾ ਸਿੰਘ ਵਲਟੋਹਾ ਵੱਲੋਂ ਕੀਤੀ ਪ੍ਰੈਸ ਕਾਨਫਰੰਸ ਬਾਰੇ ਪੁੱਛੇ ਸਵਾਲ ਤੇ Giani Harpreet Singh ਨੇ ਕਿਹਾ ਕਿ ਸਾਡੇ ਵੱਲੋਂ ਇੱਕ ਦੂਜੇ ਵਿਰੁੱਧ ਕੀਤੀ ਬਿਆਨਬਾਜ਼ੀ ਦਾ ਤਮਾਸ਼ਾ ਸਿੱਖ ਵਿਰੋਧੀ ਲੋਕ ਵੇਖਦੇ ਹਨ ਤੇ ਮੈਂ ਨਹੀਂ ਚਾਹੁੰਦਾ ਕਿ ਅਸੀਂ ਇਸ ਤਮਾਸ਼ੇ ਦਾ ਹਿੱਸਾ ਬਣੀਏ। ਇਸ ਲਈ ਜੇਕਰ ਵਿਰਸਾ ਸਿੰਘ ਵਲਟੋਹਾ ਸਿਆਣੇ ਨਹੀਂ ਬਣਦੇ ਤਾਂ ਮੈਂ ਹੀ ਸਿਆਣਾ ਬਣ ਜਾਂਦਾ ਹਾਂ। Giani Raghbir Singh ਵੱਲੋਂ Akal Takhat Sahib ਦੇ ਅਧਿਕਾਰਤ ਖੇਤਰ ਬਾਰੇ ਦਿੱਤੇ ਬਿਆਨ ਤੇ ਪ੍ਰਤੀਕਿਰਿਆ ਦਿੰਦਿਆਂ Giani Harpreet Singh ਨੇ ਕਿਹਾ ਕਿ ਜਥੇਦਾਰ ਸਾਹਿਬ ਵੱਲੋਂ ਦਿੱਤੇ ਬਿਆਨ ਨੂੰ ਸੁਣ ਕੇ ਮੈਂ ਉਹਨਾਂ ਸਮੇਤ ਪੂਰੇ ਵਿਸ਼ਵ ਦੇ ਸਿੱਖਾਂ ਨੂੰ ਦੁੱਖ ਪਹੁੰਚਾਇਆ, ਕਿਉਂਕਿ ਸਾਰੇ ਸਿੱਖ ਸ੍ਰੀ Akal Takhat Sahib ਨੂੰ ਵਿਸ਼ਵ ਵਿਆਪੀ ਮੰਨਦੇ ਹਨ। ਉਹਨਾਂ ਦਾ ਫੈਸਲਾ ਵਿਸ਼ਵ ਦੇ ਹਰ ਸਿੱਖ ਤੇ ਲਾਗੂ ਹੁੰਦਾ ਹੈ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।